ਸਿੱਖ ਰਹਿਤ ਮਰਿਆਦਾ ਸਪਸ਼ਟ ਲਿਖਿਆ ਕਿ ਸੰਗਤ ਦੇ ਵਿੱਚ ਗੁਰਬਾਣੀ ਦਾ ਪਾਠ ਜਾਂ ਗੁਰਬਾਣੀ ਦਾ ਕੀਰਤਨ ਉਹ ਸਿੱਖ ਹੀ ਕਰ ਸਕਦਾ, ਔਰ ਜੇ ਕੋਈ ਸਿੱਖ ਰਹਿਤ ਮਰਿਆਦਾ ਦੇ ਉਲਟ ਕਰ ਰਿਹਾ ਤਾਂ ਉਹ ਗਲਤ ਆ, ਉਹ ਠੀਕ ਨਹੀਂ ਆ। ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਬਿਲਕੁਲ ਐਨ ਸਪਸ਼ਟ ਕਰਕੇ ਲਿਖਿਆ ਹੋਇਆ।
ਨੂੰ ਦੂਰ ਕਰਨ ਲੱਗੇ ਹੋਏ ਨੇ। ਪਰ ਕੁਝ ਅਜਿਹੇ ਘੁੰਗਰੂਆਂ ਵਾਲੇ ਬਾਬੇ ਨੇ ਜਿਹੜੇ ਯਾਤਰਾ ਲੈ ਕੇ ਸਾਹਿਬਜ਼ਾਦਿਆਂ ਕੋਲ ਜਾਂਦੇ ਨੇ, ਗੁਰੂ ਘਰ ਵਿੱਚ ਜਾਂਦੇ ਨੇ, ਉਹਨਾਂ ਨੂੰ ਸਰੋਪੇ ਪੈਂਦੇ ਨੇ, ਜਿਨ੍ਹਾਂ ਨੇ ਹਮੇਸ਼ਾ ਸਿੱਖੀ ਨੂੰ ਤੋੜਿਆ। ਜਸਵੀਰ ਜੱਸੀ, ਮੈਂ ਉਹਦਾ ਇਹ ਬਹੁਤ ਵੱਡਾ ਫੈਨ ਨਹੀਂ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਪੰਜਾਬੀ ਤੇ ਪੰਜਾਬੀਅਤ ਵਾਸਤੇ ਹਮੇਸ਼ਾ ਉਹ ਆਪਣੇ ਜਜ਼ਬਾਤ ਰੱਖਦਾ। ਕਾਰਨ ਕੀ ਹੈ? ਪਰ ਆਪ ਜੀਆਂ ਨੂੰ ਤਾਂ ਸਿੱਖੀ ਦੇ ਨਾਲ ਬੈਰ ਹੋ ਗਿਆ, ਗੈਰ ਸਿੱਖਾਂ ਨਾਲ, ਖਾਸ ਕਰ ਹਿੰਦੂਆਂ ਨਾਲ। ਜੇ ਸ਼ਹੀਦੀ ਜੋੜਿਆਂ ਦੇ ਵਿੱਚ, ਸ਼ਹੀਦੀ ਜੋੜ ਮੇਲਿਆਂ ਦੇ ਵਿੱਚ ਹਿੰਦੂਆਂ ਦੀਆਂ ਟੋਪੀਆਂ ਉਤਾਰੀਆਂ ਜਾਂਦੀਆਂ ਜਾਂਦੀਆਂ ਨੇ, ਪਰ ਜਦੋਂ ਕੋਈ ਮੁਸਲਮਾਨ ਮੁਹੰਮਦਨ ਟੋਪੀਆਂ ਪਾ ਕੇ ਗੁਰੂ ਘਰ ਦੇ ਵਿੱਚ ਨਮਾਜ਼ ਕਰਦਾ ਜਾਂ ਗੁਰੂ ਘਰ ਦੇ ਵਿੱਚ ਨਮਸਤਕ ਹੁੰਦਾ, ਉਹ ਟੋਪੀ ਪਾ ਕੇ ਜਾਂਦਾ, ਉਦੋਂ ਤੁਹਾਨੂੰ ਕੋਈ ਰਹਿਤਨਾਮਾ ਜਾਂ ਕੋਈ ਗੱਲ ਯਾਦ ਨਹੀਂ ਰਹਿੰਦੀ। ਸੋ ਮੈਂ ਇਹੀ ਕਹਾਂਗੀ, ਪੰਜਾਬ ਦੇ ਲੋਕੋ, ਸੰਸਾਰ ਭਰ ਦੇ ਲੋਕੋ, ਜਿਹੜਾ ਇਹ ਜਥੇਦਾਰ ਆ ਸਿੱਖੀ ਨੂੰ ਖਤਮ ਕਰਨ ਵਾਸਤੇ ਆ, ਜਿਹਨੂੰ ਹਰ ਇੱਕ ਗੱਲ ਦੀ ਇਹਦੀ ਨਫ਼ਰਤ ਜਿਹੜੀ ਆ ਕਿਤੇ ਨਾ ਕਿਤੇ ਸਨਾਤਨ ਤੇ ਹਿੰਦੂਆਂ ਤੋਂ ਸਿੱਖਾਂ ਨੂੰ ਦੂਰ ਕਰਨ ਦੀ ਜਾ ਰਹੀ ਆ। ਮੈਂ ਬੇਨਤੀ ਕਰਦਾ ਕਿ ਜਿਹੜੇ ਲੋਕਾਂ ਨੂੰ ਇਤਰਾਜ਼ ਹੈ ਉਹ ਇੱਕ ਗੱਲ ਇਹ ਵੀ ਕਹਿਣ ਕਿ ਪਤਿਤ ਸਿੱਖਾਂ ਦੇ ਪੈਸੇ ਗੋਲਕ 'ਚ ਨਾ ਪਾਉਣ, ਇਹ ਵੀ ਇੱਕ ਹੁਕਮਨਾਮਾ ਜਾਰੀ ਹੋਵੇ। ਕੋਈ ਵੀ ਪਤਿਤ ਸਿੱਖ ਗੁਰੂ ਘਰ ਨਾ ਆਵੇ, ਤੁਸੀਂ ਇਹ ਵੀ ਕਹਿ ਦਿਓ। ਗੁਰੂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ ਕਰਦਾ, ਉੱਥੇ ਚਾਰ ਦਰਵਾਜ਼ੇ ਸਾਰਿਆਂ ਵਾਸਤੇ ਨੇ। ਸੋ ਪਰ ਗੜਗੱਜ ਨੂੰ ਕਿਉਂ ਨਫ਼ਰਤ ਹੋ ਰਹੀ ਆ, ਇਹ ਗੱਲ ਤਾਂ ਗੜਗੱਜ ਹੀ ਦੱਸ ਸਕਦਾ ਕਿ ਸਿੱਖੀ ਜਿਹੜੀ ਆ ਸਿਧਾਂਤਕ ਤੌਰ ਤੇ ਹਮੇਸ਼ਾ ਗੁਰੂ ਦੀ ਗੱਲ ਕਰਦੀ ਆ, ਸਾਂਝੀ ਵਾਰਤਾ ਦੀ ਗੱਲ ਕਰਦੀ ਆ, ਪਰ ਗੜਗੱਜ ਜਿਹੜਾ ਹਮੇਸ਼ਾ ਸਿੱਖਾਂ ਨੂੰ ਤੋੜਨ ਦੀ ਗੱਲ ਕਰਦਾ। ਜਸਵੀਰ ਜੱਸੀ ਤੇ ਬਿਨਾਂ ਬੇਅੰਤ ਜਿਹੜੇ ਕੀਰਤਨੀਏ ਨੇ, ਜਿਹੜੇ ਮੁਹੰਮਦਨ ਨੇ, ਉਹ ਵੀ ਕੀਰਤਨ ਕਰਦੇ ਨੇ। ਹੋਰ ਬੇਅੰਤ ਲੋਕ ਜੇ ਅੱਜ ਗੁਰੂ ਘਰ ਵੱਲ ਨੂੰ ਆ ਰਹੇ ਨੇ, ਪਰ ਸਿੱਖ ਛੱਡ ਕੇ, ਸਿੱਖੀ ਛੱਡ ਕੇ ਲੋਕ ਕ੍ਰਿਸਚਨੀ ਵੱਲ ਜਾ ਰਹੇ ਨੇ। ਉਹਨਾਂ ਤੇ ਕਦੇ ਜਥੇਦਾਰ ਨਹੀਂ ਬੋਲਿਆ, ਉਹਨਾਂ ਨੂੰ ਕਦੇ ਵੰਗਾਰ ਨਹੀਂ ਕੀਤੀ। ਜਿਨ੍ਹਾਂ ਨੇ ਲੋਕਾਂ ਨੇ ਆ ਕੇ ਨਿਊਜ਼ੀਲੈਂਡ ਦੇ ਵਿੱਚ ਸਾਡੇ ਕੀਰਤਨ ਰੋਕੇ ਨੇ, ਉਹਨਾਂ ਨੂੰ ਕਦੇ ਵੰਗਾਰ ਨਹੀਂ ਕੀਤੀ, ਉੱਥੇ ਸਿਰਫ ਰਿਕੁਐਸਟ ਤੇ ਬੇਨਤੀਆਂ ਕਰ ਦੇਣਾ। ਸੋ ਜਥੇਦਾਰ ਸਾਹਿਬ, ਮਾਫ ਕਰਨਾ, ਤੁਸੀਂ ਸਿੱਖਾਂ ਨੂੰ ਖਤਮ ਕਰਨ ਵਾਸਤੇ ਪੈਦਾ ਹੋਏ ਆ।